ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਤੇਰ੍ਹਵੀਂ, ਸਿੱਖਾਂ ਦੇ ਹੁਕਮ ਮੰਨਣ ਦੀ ਕਥਾ। ਸਤਿਗੁਰੂ ਜੀ ਉਸ ਦਿਨ ਰਵਾਲਸਰ ਹੀ ਸਨ ਕਿ ਇੱਕ ਸਿੱਖ ਇੱਕ ਸੁੰਦਰ ਬੰਦੂਕ ਤਿਆਰ ਕਰਕੇ ਲਿਆਇਆ ਤੇ ਉਸਨੇ ਉਹ ਬੰਦੂਕ ਗੁਰੂ ਜੀ ਦੀ ਭੇਟਾ ਕੀਤੀ। ਉਸ ਸਮੇਂ ਗੁਰੂ ਜੀ ਦੇ ਪਾਸ ਕੁਝ ਕੁ ਪਹਾੜੀ ਰਾਜੇ ਤੇ ਚੋਖੀ ਸੰਗਤ ਬੈਠੀ ਸੀ। ਉਸ ਬੰਦੂਕ ਨੂੰ ਹੱਥ ਵਿੱਚ ਲੈ ਕੇ ਸਾਹਿਬਾਂ ਨੇ ਇੱਕ ਕੌਤਕ ਕੀਤਾ। ਉਹਨਾਂ ਨੇ ਬਚਨ ਕੀਤਾ, ਇਸ ਬੰਦੂਕ ਦੀ ਪ੍ਰੀਖਿਆ ਵਾਸਤੇ ਇੱਕ ਸਿੱਖ ਦੀ ਲੋੜ ਹੈ ਜਿਹੜਾ ਇਸ ਦੀ ਗੋਲੀ ਦਾ ਨਿਸ਼ਾਨਾ ਬਣ ਸਕੇ। ਕੀ ਕੋਈ ਤਿਆਰ ਹੈ? ਤਿਆਰ ਹੈ ਸ਼ਬਦ ਅਜੇ ਸਤਿਗੁਰੂ ਜੀ ਦੇ ਬੁੱਲ੍ਹਾਂ ਉੱਤੇ ਹੀ ਸੀ ਕਿ ਅੱਠ ਦਸ ਸਿੰਘ ਉੱਠ ਕੇ ਤਿਆਰ ਹੋ ਪਏ। ਉਹਨਾਂ ਦਾ ਆਪੋ ਵਿੱਚ ਦੀ ਝਗੜਾ ਹੋ ਗਿਆ। ਪਿਓ ਆਖੇ ਕਿ ਉਸਨੇ ਪਹਿਲਾਂ ਸਤਿਗੁਰਾਂ ਦਾ ਹੁਕਮ ਸੁਣਿਆ ਤੇ ਇਸ਼ਾਰਾ ਦੇਖਿਆ, ਤੇ ਪੁੱਤਰ ਆਖੇ ਨਹੀਂ, ਉਸਨੇ ਪਹਿਲਾਂ ਹੁਕਮ ਸਰਵਣ ਕੀਤਾ ਹੈ, ਉਸ ਦੀ ਵਾਰੀ ਹੈ, ਉਹ ਹੀ ਗੋਲੀ ਦਾ ਨਿਸ਼ਾਨਾ ਬਣੇਗਾ। ਪਰ ਦੂਸਰੇ ਪਾਸੇ ਪਿਓ ਮਰਨ ਵਾਸਤੇ ਕਾਹਲਾ ਸੀ। ਪਿਓ ਪੁੱਤਰਾਂ ਤੋਂ ਬਿਨਾਂ ਹੋਰ ਸਿੱਖ ਬਹੁਤੇ ਕਾਹਲੇ ਸਨ। ਉਹ ਵੀ ਚਾਹੁੰਦੇ ਸਨ ਕਿ ਸਤਿਗੁਰਾਂ ਦੀ ਗੋਲੀ ਦਾ ਨਿਸ਼ਾਨਾ ਬਣ ਕੇ ਉਹ ਆਪਣਾ ਜੀਵਨ ਸਫਲ ਕਰਨ। ਇਸ ਤਰ੍ਹਾਂ ਸਿੰਘਾਂ ਦੀ ਭੀੜ ਲੱਗ ਗਈ ਤੇ ਇੱਕ ਤਕੜੀ ਕਤਾਰ ਬਣ ਗਈ। ਦਰਸ਼ਕ ਬਹੁਤ ਹੈਰਾਨ ਸਨ। ਉਹ ਸੋਚਦੇ ਸੀ, ਸਿੰਘਾਂ ਦਾ ਸਤਿਗੁਰੂ ਜੀ ਨਾਲ ਕਿੰਨਾ ਪਿਆਰ ਹੈ। ਐਸੇ ਪ੍ਰੇਮੀ ਤੇ ਸ਼ਰਧਾਲੂ ਸਿੱਖਾਂ ਦੇ ਹੁੰਦਿਆਂ ਹੋਇਆਂ ਕੋਈ ਐਸਾ ਸਤਿਗੁਰੂ ਜੀ ਨੂੰ ਜਿੱਤ ਨਹੀਂ ਸਕਦਾ। ਜਿਹੜੇ ਬਿਨਾਂ ਕਾਰਨ ਮਰਨਾ ਚਾਹੁੰਦੇ ਸਨ, ਉਹ ਕਿਸੇ ਕਾਰਨ ਵਾਸਤੇ ਕਦੋਂ ਮਰਨੋਂ ਪਿੱਛੋਂ ਹਟਦੇ ਹਨ? ਜਿਸ ਮਹਾਬਲੀ ਕੋਲ ਐਸੇ ਸਿਰ ਲੱਤ ਸੂਰਮਿਆਂ ਦੀ ਸੈਨਾ ਹੋਵੇ, ਉਹ ਜ਼ਰੂਰ ਚੱਕਰਵਰਤੀ ਬਾਦਸ਼ਾਹ ਬਣਦਾ ਹੈ। ਪਹਾੜੀ ਰਾਜਿਆਂ ਨੇ ਤਾਂ ਉਂਗਲਾਂ ਮੁਖ ਵਿੱਚ ਪਾ ਲਈਆਂ। ਉਹ ਅਚਮਕ ਅੱਖਾਂ ਨਾਲ ਬਿਟ-ਬਿਟ ਤੱਕਦੇ ਰਹੇ। ਆਖਰ ਇਮਤਿਹਾਨ ਦਾ ਵੇਲਾ ਆ ਪੁੱਜਾ। ਗੁਰੂ ਜੀ ਨੇ ਨਿਸ਼ਾਨਾ ਲਿਆ, ਬੰਦੂਕ ਦਾ ਘੋੜਾ ਨੱਪਿਆ, ਪਰ ਗੋਲੀ ਉੱਪਰੋਂ ਦੀ ਕੱਢ ਦਿੱਤੀ। ਕਿਸੇ ਮਨੁੱਖ ਦਾ ਨੁਕਸਾਨ ਨਾ ਕੀਤਾ। ਇਹ ਕੌਤਕ ਦੇਖ ਕੇ ਸਾਰੇ ਹੈਰਾਨ ਹੋਏ। ਸਤਿਗੁਰੂ ਜੀ ਨੇ ਸਾਰੇ ਸਿੰਘਾਂ ਨੂੰ ਵਰ ਦਿੱਤੇ ਤੇ ਆਖਿਆ, ਕਦੀ ਅਸਾਂ ਦੇ ਸੁਪਨੇ ਪੂਰਨ ਜ਼ਰੂਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।